महिलाओं और लड़कियों के प्रति बढ़ते हुए अपराध के मामले सोचने पर मजबूर करती हैं कि ये अपराध आखिर शुरू कहां से होते हैं। ऐसा ही मामला जंडियाला गुरु के स्थानीय बस स्टैंड में देखने को मिला, जिसके बाद ट्रैफिक पुलिस ने आज एक विशेष चालान काटा। आपको बता दें कि स्कूल की छुट्टी होने के बाद एक मोटरसाइकिल पर सवार तीन मनचले लड़के लड़कियों को परेशान करते थे, जिसके चलते लड़कियों के माता पिता ने कई बार पुलिस से शिकायत की। शिकायत के बाद प्रशासन हरकत में आई और आज मौके पर ही करीब 8-10 चालान काटे। आपको बता दें कि इस मौके पर ट्रैफिक पुलिस ने कहा कि 18 साल से कम उम्र का कोई भी व्यक्ति दोपहिया वाहन चलाता पकड़ा गया तो उसका भी चालान किया जाएगा। उन्होंने बच्चों के अभिभावकों से अपील की कि वे 18 वर्ष से कम उम्र के बच्चों को दोपहिया वाहन ना चलाने दें।
ਤੇ ਕੀ ਗੱਲ ਪਾਇਆ ਕਿ ਨਹੀਂ ਪਤਾ?
ਹੈਲਮਟ ਬਸ ਇਦਾਂ ਵੇਖੋ ਵੇਖੀ ਕੋਈ ਵੀ ਨਹੀਂ ਪਾਉਂਦਾ। ਕਿੰਨੇ ਕੁ ਬੰਦੇ ਸਮਝਦਾਰ ਆ ਵੇਖੋ, ਠੀਕ ਹੈ, ਜਿਹੜਾ ਵੇਖ ਲਿਆ ਉਹਨਾਂ ਹੈਲਮਟ ਨਹੀਂ ਪਾਇਆ, ਬਾਕੀ ਇੱਦਾਂ ਤੁਰੇ ਫਿਰਦੇ ਆ ਵੀ ਲੰਘ ਕੇ ਗਏ। ਦੇਖੋ ਇੱਧਰ ਵੀ ਕੈਮਰੇ ਮਾਰੋ ਮਾੜੇ ਜੇ, ਕਿੰਨੇ ਕਿੰਨੇ ਹੈਲਮਟ ਪਾਏ ਆ।
ਹੂੰ।
ਮਾਰੋ ਨਾ ਕੈਮਰੇ ਆ, ਬੀਬੀ ਤੁਰੀ ਆਉਂਦੀ, ਇਹਨੇ ਹੈਲਮਟ ਪਾਇਆ? ਉਹ ਪਿੱਛੇ ਜਾਣ ਡਿਆ, ਇਹਨੇ ਹੈਲਮਟ ਪਾਇਆ? ਚੈੱਕ ਤੇ ਕਰੋ ਕਿੰਨਿਆਂ ਜਾਣੇ ਹੈਲਮਟ ਪਾਏ ਆ ਤੇ ਕਿੰਨਿਆਂ ਨਹੀਂ ਪਾਏ। ਕਾਨੂੰਨ ਹੁੰਦਾ ਸਾਰਿਆਂ ਵਾਸਤੇ ਸੇਮ ਹੋਣਾ ਚਾਹੀਦਾ। ਇਹ ਥੋੜਾ ਵੀ ਮੈਂ ਬੁਲਟ ਤੇ ਆਉਣ ਡਿਆ, ਮੈਨੂੰ ਰੋਕ ਲਿਆ, ਤੂੰ ਹੈਲਮਟ ਨਹੀਂ ਪਾਇਆ, ਤੇਰਾ ਚਲਾਨ ਕੱਟਦਾ। ਜਾਂ ਤੇ ਹੋਵੇ ਸਾਰਿਆਂ ਵਾਸਤੇ ਸੇਮ ਹੋਵੇ, ਜਾਂ ਹੋਵੇ ਤੇ ਕਿਸੇ ਦੇ ਵਾਸਤੇ ਕੁਛ ਵੀ ਨਾ ਹੋਵੇ। ਸਹੀ ਆ, ਮੈਂ ਬੁਲਟ ਲੈ ਕੇ ਆਉਣ ਡਿਆ, ਇਹਦਾ ਇਹੀ ਹੋ ਗਿਆ ਵੀ ਹਾਂ ਇਹ ਬੁਲਟ ਲੈ ਕੇ ਆਉਣ ਡਿਆ, ਇਹਦਾ ਚਲਾਨ ਕੱਟੋ। ਮਜ਼ਾ ਤੇ ਤਾਂ ਜੇ ਸਾਰਿਆਂ ਦੇ ਕੱਟੇ ਆ। ਬੀਬੀ ਹੁਣ ਜਾਣ ਡਈ, ਇਹਦਾ ਹੈਲਮਟ ਕਿੱਥੇ ਆ? ਸਾਰਿਆਂ ਵਾਸਤੇ ਹੋਣਾ ਚਾਹੀਦਾ ਨਾ ਹੈਲਮਟ ਆ ਤੇ।
ਕੀ ਮੰਗ ਕਰਦੇ ਜੀ?
ਮੰਗ ਇਹ ਕਰਦੇ ਕਾਨੂੰਨ ਹੋਵੇ ਸਾਰਿਆਂ ਵਾਸਤੇ ਹੋਵੇ, ਨਹੀਂ ਤਾਂ ਹੋਵੇ ਤੇ ਕਿਸੇ ਦੇ ਵਾਸਤੇ ਵੀ ਕੁਛ ਨਾ ਹੋਵੇ, ਜੇ ਹੋਵੇ ਤਾਂ ਸਾਰਿਆਂ ਵਾਸਤੇ ਹੋਵੇ। ਇਹਦਾ ਇਹ ਮਤਲਬ ਨਹੀਂ ਮੈਂ ਤੁਰਿਆ ਹੋਣ ਡਿਆ ਵਾਂ ਤੇ ਮੇਰਾ ਹੈਲਮਟ ਦਾ ਚਲਾਨ ਕਰਤਾ, ਬਾਕੀ ਬੀਬੀ ਵੀ ਲੰਘ ਗਈ, ਕੋਈ ਬੰਦਾ ਵੀ ਲੰਘ ਗਿਆ, ਗੱਲ ਹੀ ਕੋਈ ਨਹੀਂ।
ਤੁਹਾਨੂੰ ਕੀ ਲੱਗਦਾ ਇਹਦੇ ਵਿੱਚ ਕੀ ਹੋਇਆ?
ਇਹਦੇ ਵਿੱਚ ਕੀ ਲੱਗਦਾ, ਰੱਬ ਹੀ ਜਾਣਦਾ, ਪੁਲਿਸ ਵਾਲਿਆਂ ਨੂੰ ਪਤਾ ਹੋਊਗਾ ਕੀ ਲੱਗਦਾ ਕੀ ਨਹੀਂ ਲੱਗਦਾ ਇਹਨਾਂ ਦਾ।
ਨਹੀਂ, ਤੁਸੀਂ ਕਹਿ ਰਹੇ ਨਾ ਵੀ ਮਤਲਬ ਬਾਕੀ ਕੁਝ ਜਾਣਦੇ ਆ ਬਿਨਾਂ ਇਹਦੇ ਕਾਰਨ।
ਹਾਂ ਹਾਂ, ਇਹ ਫਿਰ ਇਹਨਾਂ ਨੂੰ ਪੁੱਛਿਆ ਜਾਵੇ ਨਾ ਵੀ ਆ ਬੀਬੀਆਂ ਨੂੰ ਕਿਉਂ ਨਹੀਂ ਰੋਕਦੇ, ਇਹਨਾਂ ਦੇ ਹੈਲਮਟ ਕਿੱਥੇ ਆ? ਆਹ ਵੀਰ ਲੰਘ ਕੇ ਗਿਆ, ਇਹਦਾ ਹੈਲਮਟ ਕਿੱਥੇ ਆ? ਇਹਨਾਂ ਨੂੰ ਕਿਉਂ ਨਹੀਂ ਰੋਕਦੇ? ਇਹ ਖਾਲੀ ਬੁਲਟ ਵਾਲੇ ਜ਼ਿਆਦਾ ਦਿਖਦੇ ਇਹਨਾਂ ਨੂੰ।
ਕੀ ਮੰਗ ਕਰਦੇ ਜੀ?
ਮੰਗ ਇਹ ਕਿ ਮੈਂ ਤੇ ਪਹਿਲਾਂ ਹੀ ਬੋਲਿਆ ਵਾ, ਕਾਨੂੰਨ ਸਾਰਿਆਂ ਵਾਸਤੇ ਸੇਮ ਹੋਣਾ ਚਾਹੀਦਾ ਵਾ। ਜਿਹੜੇ ਸਮਝਿਆ ਜਾਵੇ ਸਾਰਿਆਂ ਵਾਸਤੇ ਕਾਨੂੰਨ ਇੱਕ ਆ ਤੇ ਇੱਕ ਅੱਖ ਦੇ ਨਾਲ ਸਾਰੇ ਵੇਖਣੇ ਚਾਹੀਦੇ ਆ। ਇਹ ਨਹੀਂ ਵੀ ਮੈਂ ਬੁਲਟ ਤੇ ਆਉਣ ਡਿਆ ਵੀ ਮੇਰੇ ਵਾਸਤੇ ਕੋਈ ਵੱਖਰਾ ਕਾਨੂੰਨ ਆ, ਕੋਈ ਸਪਲੈਂਡਰ ਤੇ ਚਲ ਗਿਆ, ਕੋਈ ਬੀਬੀ ਐਕਟਿਵਾ ਤੇ ਚਲ ਗਈ ਆ, ਉਹਦੇ ਵਾਸਤੇ ਕਾਨੂੰਨ ਕੋਈ ਵੱਖਰਾ ਵਾ। ਉਹ ਬੰਦਾ ਜਾਣ ਡਿਆ ਸਪਲੈਂਡਰ ਤੇ, ਉਹਦਾ ਹੈਲਮਟ ਨਹੀਂ ਹੈਗਾ, ਹੁਣ ਉਹਦਾ ਚਲਾਨ ਨਹੀਂ ਕੱਟਿਆ।
ਸਹੀ ਆ।
ਦੀ ਹਦਾਇਤਾਂ ਦੇ ਮੁਤਾਬਕ ਜਿਹੜਾ ਵਾ ਥਾਣਾ ਜੰਡਿਆਲਾ ਦੇ ਏਰੀਏ ਦੇ ਵਿੱਚ ਇੱਥੇ ਮੋਟਰਸਾਈਕਲ ਜਿਹੜੇ ਸੀ ਬਹੁਤ ਪਟਾਕੇ ਮਾਰਦੇ ਸੀ, ਉਹਨਾਂ ਦੇ ਸਬੰਧ ਵਿੱਚ ਅੱਜ ਖਾਸ ਮੁਹਿੰਮ ਚਲਾਈ ਗਈ ਹੈ ਤੇ ਇੱਥੇ ਮੋਟਰਸਾਈਕਲਾਂ ਨੂੰ ਚੈੱਕ ਕਰਕੇ ਜਿਹੜੇ ਬਿਨਾਂ ਕਾਗਜ਼ਾਂ ਤੋਂ ਜਾਂ ਬਿਨਾਂ ਆਵਾਰਾਗਰਦੀ ਇੱਥੇ ਤੁਰੇ ਫਿਰਦੇ, ਉੱਦਾਂ ਹੀ ਤਿੰਨ ਤਿੰਨ ਜਾਣੇ ਚੜ੍ਹ ਕੇ ਹੁੱਲੜਬਾਜ਼ੀ ਕਰਦੇ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ।
ਕੋਈ ਅਵੇਅਰਨੈਸ ਵੀ ਕਰ ਆ ਜੇ?
ਅਵੇਅਰਨੈਸ ਵੀ ਕਰਨ ਦੇ ਆਪਾਂ ਇਹੋ ਲੋਕਾਂ ਨੂੰ ਸੁਝਾਅ ਦੇਣਾ ਚਾਹੁੰਦੇ ਆ ਵੀ ਆਪਣੇ ਬੱਚਿਆਂ ਨੂੰ ਬਿਨਾਂ ਮੋਟਰਸਾਈਕਲ ਤੇ ਲਾਇਸੈਂਸ ਤੋਂ ਬਗੈਰ ਮੋਟਰਸਾਈਕਲ ਨਾ ਦਿਓ ਜਾਂ ਕੋਈ ਵੀ ਵਹੀਕਲ ਚਲਾਉਣ ਨਾ ਦਿਓ। ਇਹਦਾ ਜਿਹੜਾ ਵਾ ਨੁਕਸਾਨ ਜੇ ਕਿਸੇ ਦਾ ਹੋ ਗਿਆ, ਜੇ ਕਿਸੇ ਦਾ ਹੋ ਗਿਆ ਜਾਂ ਆਪਣਾ ਹੋ ਗਿਆ, ਤਾਂ ਉਹਦੇ ਵਾਸਤੇ ਬਹੁਤ ਤਗੜਾ ਖਮਿਆਜਾ ਭੁਗਤਣਾ ਪੈਂਦਾ ਵਾ। ਐਕਸੀਡੈਂਟ ਬਹੁਤ ਹੋ ਰਹੇ ਨੇ, ਸਭ ਤੋਂ ਜ਼ਿਆਦਾ ਐਕਸੀਡੈਂਟ ਦੇ ਕਰਕੇ ਮੌਤਾਂ ਹੋ ਰਹੀਆਂ ਨੇ ਸਾਡੇ ਪੰਜਾਬ ਦੇ ਵਿੱਚ।
ਕਿੰਨੇ ਕੁ ਚਲਾਨ ਜਿਹੜੇ ਤੁਸੀਂ ਉਹ ਕੱਟ ਚੁੱਕੇ ਜੀ?
ਹੁਣ ਤੱਕ ਆਪਾਂ ਜਿਹੜੇ ਆ, ਕੱਲ੍ਹ ਆਪਾਂ ਅਜਨਾਲਾ ਤੇ ਰਮਦਾਸ ਵਿਖੇ ਚਲਾਨ ਕੀਤੇ, ਉੱਥੇ ਵੀ 20-25 ਚਲਾਨ ਕੱਟ ਕੇ ਆਏ ਸੀ। ਇਹੋ ਜਿਹੜੇ ਮੋਟਰਸਾਈਕਲਾਂ ਦੇ ਉੱਤੇ ਤਿੰਨ ਤਿੰਨ ਚੜ੍ਹ ਕੇ ਪਟਾਕੇ ਮਾਰਦੇ ਆ, ਚਾਰ ਮੋਟਰਸਾਈਕਲ ਅਜਨਾਲਾ ਬੰਦ ਕੀਤੇ ਸੀ। ਅੱਜ ਵੀ ਇੱਥੇ ਜਿਹੜਾ ਬਿਨਾਂ ਮੋਟਰਸਾਈਕਲ ਜਿਹੜੇ ਪਟਾਕੇ ਮਾਰਦੇ ਉਹਨਾਂ ਦੇ ਤਿੰਨ ਤੇ ਦੂਜੇ ਆਮ ਜਿਹੜੇ ਆ ਉਹਨਾਂ ਦੇ ਵਹੀਕਲਾਂ ਦੇ ਤਿੰਨ ਮੋਟਰ ਚਲਾਨ ਹੁਣ ਕੀਤੇ ਹੁਣ ਤੱਕ।
ਇਹ ਸਰ ਕੈਸ਼ ਕੱਟੇ ਕਿ ਤੂੰ ਕੋਰਟ ਕੱਟੇ ਜੀ?
ਕੁਛ ਹੁਣ ਆਨਲਾਈਨ ਮਸ਼ੀਨ ਦੇ ਵਿੱਚ ਕੱਟੇ ਜਾਂਦੇ ਅੱਜ ਕੱਲ੍ਹ ਚਲਾਨ, ਈ ਮਸ਼ੀਨ ਚੱਲੀ ਆ, ਉਹਦੇ ਕੈਸ਼ ਪੇਮੈਂਟ ਨਾਲ ਹੀ ਹੋ ਜਾਂਦੀ ਆ, ਗੂਗਲ ਪੇ ਦੁਆਰਾ ਜਾਂ ਪੇਟੀਐਮ ਦੁਆਰਾ ਹੋ ਜਾਂਦੀ ਆ, ਤਾਂ ਕਿ ਲੋਕਾਂ ਨੂੰ ਉੱਥੇ ਖੱਜਲ ਖੁਆਰੀ ਨਾ ਹੋਵੇ ATM ਉੱਥੇ RTA ਦਫ਼ਤਰ।
ਕਿੰਨੇ ਕਿੰਨੇ ਜੁਰਮਾਨੇ ਇਹਨਾਂ ਦੇ?
ਜੁਰਮਾਨਾ ਜੀ ਵੱਖਰੇ ਵੱਖਰੇ ਜੁਰਮਾਨੇ ਆ, ਜਿੱਦਾਂ ਹੈਲਮਟ ਦਾ 1000 ਰੁਪਇਆ ਵਾ, ਇੰਸ਼ੋਰੈਂਸ ਦਾ 2000 ਰੁਪਇਆ ਵਾ, ਪੋਲੂਸ਼ਨ ਦਾ 5000 ਰੁਪਇਆ ਵਾ। ਤੇ ਮੈਂ ਤੇ ਫਿਰ ਇੱਕ ਦੁਬਾਰਾ ਤੁਹਾਡੇ ਮੀਡੀਆ ਦੇ ਜ਼ਰੀਏ ਇਹੋ ਲੋਕਾਂ ਨੂੰ ਸੁਜੈਸ਼ਨ ਦੇਣਾ ਚਾਹੁੰਦਾ ਵਾਂ ਵੀ ਆਪਣੇ ਕਾਗਜ਼ ਪੱਤਰ ਪੂਰੇ ਗੁਰ ਕੇ ਰੱਖੋ, ਐਵੇਂ ਖਾਹ ਮਖਾ ਜਿਹੜੇ ਆਪਣੇ ਜੁਰਮਾਨੇ ਨਾ ਭਰੋ। ਜਿੰਨਾ ਆਪਾਂ ਜੁਰਮਾਨਾ ਭਰਨਾ ਓਨੇ ਦੇ ਵਿੱਚ ਸਾਡੇ ਕਾਗਜ਼ ਕੰਪਲੀਟ ਹੋ ਜਾਂਦੇ ਆ। ਸਿਰਫ ਸਾਡੀ ਇੱਕ ਅਣਗਹਿਲੀ ਆ ਕਿ ਆਪਾਂ ਕਾਗਜ਼ ਨਹੀਂ ਪੂਰੇ ਕਰਦੇ। ਜੇਕਰ ਤੁਹਾਡੇ ਕਾਗਜ਼ ਪੂਰੇ ਹੋਣਗੇ, ਤੁਹਾਨੂੰ ਜਿੱਦੇ ਮੰਨ ਲਓ ਲਾਇਸੈਂਸ ਹੋਏਗਾ ਬੱਚੇ ਕੋਲ, ਤੇ ਉਹਦਾ ਜੇ ਕੋਈ ਕੱਲ੍ਹ ਨੂੰ ਐਕਸੀਡੈਂਟ ਹੋ ਜਾਂਦਾ ਤਾਂ ਤੁਹਾਨੂੰ ਬੈਨੀਫਿਟ ਮਿਲੂਗਾ ਪੰਜਾਬ ਸਰਕਾਰ, ਸੈਂਟਰ ਸਰਕਾਰ ਵੱਲੋਂ।
ਕਈ ਲੋਕ ਜਿਹੜੇ ਕਹਿ ਰਹੇ ਆ ਵੀ ਸਾਡਾ ਜਿਹੜੇ ਬਾਕੀ ਐਵੇਂ ਬਿਨਾਂ ਹੈਲਮਟ ਤੋਂ ਜਾ ਰਹੇ ਆ, ਉਹਨਾਂ ਦਾ ਚਲਾਨ ਨਹੀਂ ਕੱਟੇ ਜਾ ਰਹੇ।
ਦੇਖੋ ਜੀ, ਸਾਡਾ ਸਟਾਫ ਲੱਗਾ ਸੀ, ਤੁਸੀਂ ਵੀ ਇੱਥੇ ਖੜੇ ਜੋ, ਸਾਡਾ ਸਟਾਫ ਲੱਗਾ ਵਾ, ਉਹ ਜਿਹੜੇ ਸ਼ੱਕੀ ਵਿਅਕਤੀ ਅਸੀਂ ਖਾਸ ਕਰਕੇ ਉਹਨਾਂ ਨੂੰ ਘੇਰਨ ਡਏ ਆ, ਜਿਹੜੇ ਬੁਲਟ ਮੋਟਰਸਾਈਕਲਾਂ ਤੇ ਆ, ਜਿਹੜਾ ਉੱਦਾਂ ਹੀ ਵਿਹਲੇ ਤੁਰੇ ਫਿਰਦੇ। ਖਾਸ ਕਰਕੇ ਪਹਿਲੀ ਸਾਡੀ ਮੁਹਿੰਮ ਇਹੋ ਹੀ ਆ ਕਿ ਜਿਹੜੇ ਉੱਦਾਂ ਹੀ ਹੁੱਲੜਬਾਜ਼ੀ ਕਰਦੇ ਫਿਰਦੇ ਸ਼ਹਿਰਾਂ ਦੇ ਵਿੱਚ, ਪਟਾਕੇ ਮਾਰਦੇ ਜਾਂ ਤਿੰਨ ਤਿੰਨ ਜਾਣੇ ਬਹਿ ਕੇ, ਪਹਿਲਾਂ ਸਾਡਾ ਮੇਨ ਮਕਸਦ ਆ ਵੀ ਉਹਨਾਂ ਤੇ ਰੋਕਥਾਮ ਪਾਈਏ।